ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਿਸਾਨ ਭਰਾਵੋ, ਆਪਣੇ ਬੱਚਿਆਂ ਦੀ ਥਾਲੀ ਵਿੱਚ ਜ਼ਹਿਰ ਨਾ ਪਰੋਸੋ। ਦੋਸਤੋ, ਅੱਜ ਦੇ ਯੁੱਗ ਵਿੱਚ ਪੈਸੇ ਦੀ ਭੁੱਖ ਨੇ ਹਰ ਇੱਕ ਮਨੁੱਖ ਨੂੰ ਸਭ ਕੁਝ ਭੁਲਾ ਦਿੱਤਾ ਹੈ। ਜੇਕਰ ਸਾਡੇ ਬੱਚਿਆਂ ਨੂੰ ਕੋਈ ਆਦਮੀ ਖਾਣ ਵਾਸਤੇ ਕੋਈ ਗਲਤ ਚੀਜ਼ ਦੇ ਦੇਵੇ ਅਤੇ ਸਾਨੂੰ ਮੌਕੇ ਉੱਪਰ ਪਤਾ ਲੱਗ ਜਾਵੇ ਕਿ ਇਹ ਚੀਜ਼ ਸਿਹਤ ਵਾਸਤੇ ਬਹੁਤ ਮਾੜੀ ਹੈ, ਅਸੀਂ ਉਸੇ ਵਕਤ ਐਕਸ਼ਨ ਲੈ ਕੇ ਉਸ ਆਦਮੀ ਨੂੰ ਮਾਰਨ ਤੱਕ ਜਾਵਾਂਗੇ। ਪਰ ਅਸੀਂ ਇਸ ਗੱਲ ਨੂੰ ਕਦੇ ਵੀ ਧਿਆਨ ਵਿੱਚ ਨਹੀਂ ਕੀਤਾ ਕਿ ਅਸੀਂ ਖੁਦ ਆਪਣੇ ਬੱਚਿਆਂ ਨੂੰ ਆਪਣੇ ਹੀ ਹੱਥਾਂ ਨਾਲ ਭੋਜਨ ਦੇ ਰੂਪ ਵਿੱਚ ਉਹਨਾਂ ਦੀ ਥਾਲੀ ਵਿੱਚ ਜ਼ਹਿਰ ਪਰੋਸ ਰਹੇ ਹਾਂ। ਫਸਲਾਂ ਦਾ ਵੱਧ ਝਾੜ ਲੈਣ ਦੇ ਲਾਲਚ ਵਿੱਚ ਆ ਕੇ ਅਸੀਂ ਝੋਨੇ ਅਤੇ ਕਣਕ ਦੇ ਚੱਕਰ ਵਿੱਚ ਫਸੇ ਹੋਏ ਹਾਂ। ਇਹਨਾਂ ਦੋਨਾਂ ਫਸਲਾਂ ਵਿੱਚ ਅਸੀਂ ਲਗਭਗ ਪੰਜ ਪੰਜ ਬੋਰੀਆਂ ਯੂਰੀਆ ਅਤੇ ਕਈ ਕਈ ਗੱਟੇ DAP ਦੇ ਪਾਉਂਦੇ ਹਾਂ ਅਤੇ ਉੱਪਰੋਂ ਬਿਨਾਂ ਵਜ੍ਹਾ ਤੋਂ ਅਣਗਿਣਤ ਜ਼ਹਿਰੀਲੀਆਂ ਸਪਰੇਆਂ ਦਾ ਛਿੜਕਾਅ ਕਰਦੇ ਹਾਂ। ਇਸੇ ਤਰ੍ਹਾਂ ਪਸ਼ੂਆਂ ਵਾਸਤੇ ਹਰੇ ਪੱਠਿਆਂ ਵਿੱਚ ਵੀ ਵੱਧ ਤੋਂ ਵੱਧ ਖਾਦਾਂ ਪਾ ਕੇ ਹਰੇ ਪੱਠੇ ਤਿਆਰ ਕਰਦੇ ਹਾਂ। ਅਸੀਂ ਬੇਲੋੜੀਆਂ ਖਾਦਾਂ ਅਤੇ ਸਪਰੇਆਂ ਕਰਕੇ ਆਪਣੇ ਖੇਤ ਵਿੱਚ ਪੈਦਾ ਕੀਤੇ ਹੋਏ ਅਨਾਜ ਨੂੰ, ਚਾਹੇ ਉਹ ਝੋਨਾ ਹੋਵੇ, ਚਾਹੇ ਕਣਕ ਹੋਵੇ, ਅਸੀਂ ਇੰਨਾ ਜ਼ਹਿਰੀਲਾ ਕਰ ਦਿੱਤਾ ਹੈ ਕਿ ਜਿਸ ਨੂੰ ਖਾ ਕੇ ਸਾਡਾ ਸਾਰਾ ਪਰਿਵਾਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਜਿਹੜੀਆਂ ਬਿਮਾਰੀਆਂ ਦਾ ਅਸੀਂ ਅੱਜ ਤੱਕ ਕਦੇ ਨਾਂ ਵੀ ਨਹੀਂ ਸੀ ਸੁਣਿਆ, ਉਹ ਬਿਮਾਰੀਆਂ ਸਾਡੇ ਹਰ ਇੱਕ ਘਰ ਦੀਆਂ ਮਹਿਮਾਨ ਬਣ ਗਈਆਂ ਹਨ। ਇਸ ਜ਼ਹਿਰੀਲੇ ਭੋਜਨ, ਜਿਸ ਵਿੱਚ ਦੁੱਧ, ਸਾਗ, ਸਬਜ਼ੀਆਂ ਸਾਰਾ ਕੁਝ ਆ ਜਾਂਦਾ ਹੈ, ਇਸ ਨੂੰ ਖਾ ਕੇ ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਐਨਕਾਂ ਲੱਗੀਆਂ ਹੋਈਆਂ ਹਨ। ਨਿੱਕੇ ਨਿੱਕੇ ਬੱਚਿਆਂ ਦੇ ਲੀਵਰ ਅਤੇ ਗੁਰਦੇ ਫੇਲ ਹੋ ਰਹੇ ਹਨ। ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ। ਹਰ ਇੱਕ ਘਰ ਵਿੱਚ ਦਵਾਈਆਂ ਦੇ ਲਿਫਾਫੇ ਭਰੇ ਪਏ ਹਨ। ਜਿਹੜਾ ਮਰਜ਼ੀ ਹਸਪਤਾਲ ਦੇਖ ਲਵੋ, ਮਰੀਜ਼ਾਂ ਨਾਲ ਖਚਾ ਖੱਚ ਭਰੇ ਪਏ ਹਨ। ਮੈਂ ਕਿਸੇ ਦੂਸਰੇ ਪਿੰਡ ਦੀ ਗੱਲ ਨਹੀਂ ਕਰਦਾ, ਮੈਂ ਸਿਰਫ ਆਪਣੇ ਪਿੰਡ ਦੀ ਗੱਲ ਕਰਾਂਗਾ। ਮੇਰੇ ਛੋਟੇ ਜਿਹੇ ਪਿੰਡ ਦੀ ਲਗਭਗ 2200-2300 ਏਕੜ ਜ਼ਮੀਨ ਹੈ। 100-100 ਕਿੱਲੇ ਤੱਕ ਨਿਗਾਹ ਮਾਰਨ 'ਤੇ ਇੱਕ ਵੀ ਖੇਤ ਕਿਤੇ ਸਰ੍ਹੋਂ ਦਾ ਨਹੀਂ ਦਿਖਦਾ, ਕਿਤੇ ਗੰਨੇ ਦੇ ਚਾਰ ਬੂਟੇ ਨਹੀਂ ਦਿਖਦੇ।
ਕਿਸੇ ਦੇ ਖੇਤ ਵਿੱਚ ਕੋਈ 2 ਮਰਲੇ ਸਬਜ਼ੀ ਭਾਜੀ ਨਹੀਂ ਦਿਖਦੀ, ਸਿਵਾਏ ਕਣਕ ਦੇ ਖੇਤਾਂ ਤੋਂ। ਇਹਨਾਂ ਗੰਨੇ, ਸਰ੍ਹੋਂ ਜਾਂ ਸਬਜ਼ੀ ਦੀ ਗੱਲ ਤਾਂ ਦੂਰ ਰਹੀ, ਕਿਸੇ ਦੇ ਖੇਤ ਵਿੱਚ ਕੋਈ ਚੰਗਾ ਦਰੱਖਤ ਵੀ ਨਹੀਂ ਦਿਸਦਾ। ਜਿਹੜੇ ਕੋਈ ਮਾੜੇ ਮੋਟੇ ਸੜਕਾਂ ਦੇ ਕਿਨਾਰਿਆਂ ਉੱਪਰ ਜਾਂ ਸੂਏ ਕੱਸੀਆਂ ਉੱਪਰ ਦਰੱਖਤ ਖੜ੍ਹੇ ਸਨ, ਉਹਨਾਂ ਨੂੰ ਵੀ ਕਣਕ ਅਤੇ ਝੋਨੇ ਦੇ ਸੀਜ਼ਨ ਵਿੱਚ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ, ਝੁਲਸ ਦਿੱਤਾ ਜਾਂਦਾ ਹੈ। ਕਹਿਣ ਦਾ ਭਾਵ, ਮਿੱਟੀ ਅਤੇ ਪਾਣੀ ਨੂੰ ਤਾਂ ਜ਼ਹਿਰੀਲਾ ਇਸ ਕਿਸਾਨ ਨੇ ਕੀਤਾ ਹੀ ਹੈ, ਝੋਨੇ ਦੀ ਪਰਾਲੀ ਨੂੰ ਅੱਗ ਲਾ ਕੇ ਹਵਾ ਵੀ ਜ਼ਹਿਰੀਲੀ ਕਰ ਦਿੱਤੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦ ਸਾਡਾ ਪਰਿਵਾਰ ਹੀ ਤੰਦਰੁਸਤ ਨਾ ਰਿਹਾ ਅਤੇ ਬਿਮਾਰੀਆਂ ਦਾ ਸ਼ਿਕਾਰ ਹੋ ਗਿਆ, ਤਾਂ ਜਿਹੜੇ ਪੈਸੇ ਦੀ ਖਾਤਰ ਅਸੀਂ ਦਿਨ ਰਾਤ ਭੱਜੇ ਫਿਰਦੇ ਹਾਂ, ਉਹ ਸਾਡੇ ਕਿਸ ਕੰਮ ਆਵੇਗਾ? ਇਹ ਵੱਡੀਆਂ ਵੱਡੀਆਂ ਕੋਠੀਆਂ ਜੋ ਅਸੀਂ ਪਾਈਆਂ ਹਨ, ਇਹ ਕਿਸ ਦੇ ਕੰਮ ਆਉਣਗੀਆਂ? ਇਹ ਮਹਿੰਗੀਆਂ ਮਹਿੰਗੀਆਂ ਕਾਰਾਂ ਜੋ ਅਸੀਂ ਲਈ ਫਿਰਦੇ ਹਾਂ, ਜੇਕਰ ਇਹਨਾਂ ਉੱਪਰ ਕੋਈ ਚੜ੍ਹਨ ਵਾਲਾ ਹੀ ਨਾ ਰਿਹਾ, ਤਾਂ ਸਾਡੇ ਕਿਸ ਕੰਮ ਆਉਣਗੀਆਂ? ਅਸਲ ਵਿੱਚ ਫੋਕੀ ਸ਼ੋਹਰਤ ਨੇ ਸਾਡਾ ਦਿਮਾਗ ਖਰਾਬ ਕਰ ਦਿੱਤਾ ਹੈ। ਅਸੀਂ ਹਰ ਵਕਤ ਹਾਏ ਪੈਸਾ, ਹਾਏ ਪੈਸਾ ਕਰਦੇ ਫਿਰਦੇ ਹਾਂ। ਅਸੀਂ ਜਿੰਨਾ ਪੈਸਾ ਕਮਾਉਂਦੇ ਹਾਂ, ਉਹ ਸਾਰੇ ਦਾ ਸਾਰਾ ਡਾਕਟਰਾਂ ਕੋਲ ਚਲਿਆ ਜਾਂਦਾ ਹੈ। ਨਾ ਸਾਡੇ ਗੋਡੇ ਕੰਮ ਕਰਦੇ ਹਨ। ਛੋਟੀਆਂ ਛੋਟੀਆਂ ਉਮਰਾਂ ਵਿੱਚ ਅਸੀਂ ਤਾਂਗੇ ਵਾਲਿਆਂ ਦੀ ਬਾਲਟੀ ਵਾਂਗ ਹਲੂਣੇ ਮਾਰ ਮਾਰ ਤੁਰਦੇ ਹਾਂ। ਹਰੇਕ ਦਾ BP ਵੱਧ ਰਿਹਾ ਹੈ, ਹਰ ਇੱਕ ਦਾ ਸ਼ੂਗਰ ਵੱਧ ਰਿਹਾ ਹੈ, ਕਿਸੇ ਦੇ ਗੁਰਦੇ ਕੰਮ ਨਹੀਂ ਕਰਦੇ, ਕਿਸੇ ਦਾ ਲੀਵਰ ਫੇਲ ਹੋਇਆ ਪਿਆ ਹੈ, ਕੋਈ ਮੋਟਾਪੇ ਦਾ ਸ਼ਿਕਾਰ ਹੈ। ਗੱਲ ਮੁੱਕਦੀ ਕਰੋ, ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਵੀ ਸਾਨੂੰ ਇਹਨਾਂ ਵਿੱਚ ਨੀਂਦ ਨਹੀਂ ਆ ਰਹੀ। ਅਸੀਂ ਨਸ਼ੇ ਦੇ ਸਹਾਰੇ ਆਪਣੀ ਰਾਤ ਬਤੀਤ ਕਰਦੇ ਹਾਂ। ਜਿਸ ਪੈਸੇ ਦੀ ਖਾਤਰ ਅਸੀਂ ਇੰਨੀ ਤਮਾ ਕਰਦੇ ਹਾਂ, ਉਹੀ ਪੈਸਾ ਸਾਨੂੰ ਕੋਈ ਵੀ ਖੁਸ਼ੀ ਨਹੀਂ ਦੇ ਰਿਹਾ। ਹਰ ਵਕਤ ਸਾਡੇ ਚਿਹਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਸਾਡਾ ਬਹੁਤ ਵੱਡਾ ਕੋਈ ਨੁਕਸਾਨ ਹੋ ਗਿਆ ਹੋਵੇ। ਅਸੀਂ ਵੇਖਣ ਵਿੱਚ ਬਾਹਰੋਂ ਕੁਝ ਹੋਰ ਹਾਂ, ਪਰ ਅੰਦਰੋਂ ਕੁਝ ਹੋਰ ਹਾਂ। ਪਰ ਅਸੀਂ ਸਮਾਜ ਵਿੱਚ ਆਪਣੇ ਆਪ ਨੂੰ ਉੱਚਾ ਦਿਖਾਉਣ ਵਾਸਤੇ ਆਪਣੇ ਆਪ ਨੂੰ ਸ਼ੋਅ ਹੀ ਨਹੀਂ ਹੋਣ ਦਿੰਦੇ, ਪਰ ਅੰਦਰੋਂ ਅਸਲੀਅਤ ਕੁਝ ਹੋਰ ਹੈ। ਕਿੰਨਾ ਚੰਗਾ ਹੋਵੇ ਕਿ ਅਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਹਰ ਇੱਕ ਫਸਲ ਬੀਜੀਏ। ਅਸੀਂ ਆਪਣੇ ਖੇਤ ਵਿੱਚ ਥੋੜ੍ਹਾ ਥੋੜ੍ਹਾ ਗੰਨਾ ਬੀਜੀਏ ਤਾਂ ਕਿ ਅਸੀਂ ਆਪਣਾ ਘਰ ਦਾ ਗੁੜ ਬਣਾ ਕੇ ਖਾ ਸਕੀਏ। ਥੋੜ੍ਹੀ ਥੋੜ੍ਹੀ ਮੱਕੀ ਬੀਜੀਏ, ਬਾਜਰਾ ਬੀਜੀਏ, ਛੋਲੇ ਬੀਜੀਏ, ਸਰ੍ਹੋਂ ਬੀਜੀਏ, ਲਸਣ ਬੀਜੀਏ, ਗੰਢੇ ਬੀਜੀਏ, ਦੋ ਚਾਰ ਫਲਦਾਰ ਬੂਟੇ ਲਾਈਏ। ਆਪਣੇ ਪਰਿਵਾਰ ਵਾਸਤੇ ਸਬਜ਼ੀਆਂ ਲਾਈਏ। ਕਹਿਣ ਦਾ ਭਾਵ ਸਾਨੂੰ ਬਾਜ਼ਾਰ ਵਿੱਚੋਂ ਘੱਟ ਤੋਂ ਘੱਟ ਚੀਜ਼ ਖਰੀਦਣੀ ਪਵੇ। ਕੋਸ਼ਿਸ਼ ਇਹ ਹੋਵੇ ਕਿ ਸਾਰੀਆਂ ਫਸਲਾਂ ਘੱਟ ਤੋਂ ਘੱਟ ਖਾਦ ਨਾਲ ਜਾਂ ਔਰਗੈਨਿਕ ਪੈਦਾ ਕੀਤੀਆਂ ਜਾਣ। ਇਸ ਤਰ੍ਹਾਂ ਕਰਨ ਨਾਲ ਅਸੀਂ ਆਪਣੀ ਸਿਹਤ ਨੂੰ ਵੀ ਠੀਕ ਰੱਖ ਸਕਾਂਗੇ ਅਤੇ ਬਾਜ਼ਾਰ ਵਿੱਚ ਹੋਣ ਵਾਲੇ ਖਰਚੇ ਤੋਂ ਵੀ ਬਚ ਸਕਾਂਗੇ। ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਜ਼ਹਿਰ ਮੁਕਤ ਦੁੱਧ, ਸਬਜ਼ੀ ਅਤੇ ਫਲ ਅਤੇ ਰਲੇ ਮਿਲੇ ਅਨਾਜ ਦੀ ਵਰਤੋਂ ਕਰਕੇ ਉਹਨਾਂ ਦੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ ਅਤੇ ਉਹਨਾਂ ਨੂੰ ਇੱਕ ਚੰਗੇ ਨਾਗਰਿਕ ਬਣਾ ਸਕਦੇ ਹਾਂ। ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ ਹੋਵੇਗਾ ਕਿ ਕਿਵੇਂ ਉਹ ਜ਼ਹਿਰ ਮੁਕਤ ਰਲਿਆ ਮਿਲਿਆ ਅਨਾਜ ਖਾਂਦੇ ਸਨ, ਦੁੱਧ ਘਿਓ ਦੀ ਵਰਤੋਂ ਕਰਦੇ ਸਨ ਅਤੇ ਰਲ ਮਿਲ ਕੇ ਰਹਿੰਦੇ ਸਨ। ਉਸ ਵਕਤ ਨਾ ਕੋਈ ਬਿਮਾਰੀ ਸੀ ਅਤੇ ਨਾ ਕੋਈ ਝਗੜਾ ਸੀ। ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸਨ, ਇੱਕ ਦੂਜੇ ਦੀ ਮਦਦ ਕਰਦੇ ਸਨ। ਪਰ ਅੱਜ ਦੇ ਸਮੇਂ ਵਿੱਚ ਤਸਵੀਰ ਕੁਝ ਹੋਰ ਹੈ। ਸੋ ਆਓ ਆਪਾਂ ਪੈਸੇ ਦੀ ਦੌੜ ਨੂੰ ਛੱਡ ਕੇ ਆਤਮ ਨਿਰਭਰ ਬਣੀਏ। ਆਪਣੇ ਖੇਤ ਵਿੱਚ ਹਰ ਇੱਕ ਚੀਜ਼ ਜੋ ਸਾਡੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਚਾਹੀਦੀ ਹੈ, ਉਸਨੂੰ ਪੈਦਾ ਕਰੀਏ, ਨਾ ਕਿ ਇਕੱਲੀ ਕਣਕ ਅਤੇ ਝੋਨੇ ਮਗਰ ਹੱਥ ਧੋ ਕੇ ਪਏ ਰਹੀਏ। ਇਸ ਤਰ੍ਹਾਂ ਸਾਡੀ ਜ਼ਮੀਨ ਦੀ ਸਿਹਤ ਵੀ ਠੀਕ ਰਹੇਗੀ ਅਤੇ ਨਾਲ ਨਾਲ ਸਾਡਾ ਪਰਿਵਾਰ ਵੀ ਤੰਦਰੁਸਤ ਅਤੇ ਸੁਖੀ ਰਹੇਗਾ। ਜਦ ਹਰ ਇੱਕ ਕਿਸਾਨ ਦੇ ਖੇਤ ਵਿੱਚ ਇਹ ਸਾਰੀਆਂ ਫਸਲਾਂ ਬੀਜੀਆਂ ਹੋਣਗੀਆਂ, ਤਾਂ ਕੋਈ ਗਰੀਬ ਭਰਾ ਵੀ ਰੁੱਗ ਮੁੱਠੀ ਤੋੜ ਸਕੇਗਾ ਅਤੇ ਆਪਣੀ ਜ਼ਰੂਰਤ ਪੂਰੀ ਕਰ ਸਕੇਗਾ। ਇਸ ਤਰ੍ਹਾਂ ਉਸ ਕਿਸਾਨ ਨੂੰ ਵੀ ਮਹਿਸੂਸ ਨਹੀਂ ਹੋਵੇਗਾ। ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ। ਜੇਕਰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ subscribe ਜ਼ਰੂਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।